ਸਤਿ ਸ਼੍ਰੀ ਅਕਾਲ ਜੀ। ਆਪਣੀ ਵੀਡੀਓ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਪਾਂ Yaddi pandit Cloth House Chauke, ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਸੋਹਣੇ ਸ਼ਾਨਦਾਰ ਵਰਕ ਦੇ ਨਾਲ ਸੂਟ ਲੈ ਕੇ ਆਏ ਆਂਗੇ ਜੀ। ਇਹ ਆਪਣੇ ਕੋਲੋਂ ਬੁਟੀਕ ਦੇ ਵਿੱਚੋਂ ਰੈਡੀ ਹੋ ਕੇ ਆਇਆ ਸੂਟ, ਬਿਲਕੁਲ ਲੇਟੈਸਟ ਤੇ ਨਵਾਂ ਡਿਜ਼ਾਈਨ, ਜਿਵੇਂ ਕਿ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋਗੇ ਜੀ। ਦੇਖੋ, ਉੱਪਰ ਤੱਕ ਸਾਰਾ ਵਰਕ ਕੀਤਾ ਹੋਊਗਾ ਜੀ। ਬਹੁਤ ਹੀ ਸੋਹਣਾ ਲਾਜਵਾਬ ਸੂਟ ਬਣ ਕੇ ਰੈਡੀ ਹੋਇਆ, ਡਿਫਰੈਂਟ ਜੀ ਲੁੱਕ ਵਾਲਾ ਜੀ। ਦੁਪੱਟਾ ਚੈੱਕ ਕਰੋ, ਫੁੱਲ ਦੁਪੱਟੇ ਦੇ ਉੱਪਰ ਵਰਕ ਆਊਗਾ ਜੀ। ਦੇਖੋ, ਬਹੁਤ ਹੀ ਸ਼ਾਨਦਾਰ ਦੁਪੱਟੇ ਤੇ ਵਰਕ ਹੋਇਆ। ਇਹਦੇ ਵਿੱਚ ਸਾਰਾ ਆਪਾਂ ਇੰਗਲਿਸ਼ ਚਾਰਟ ਜਿਹੜਾ ਰੈਡੀ ਕਰਵਾਇਆ। ਦੇਖੋ ਜੀ, ਅਗਲਾ ਕਲਰ ਬਹੁਤ ਹੀ ਸ਼ਾਨਦਾਰ, ਬਹੁਤ ਹੀ ਸੋਹਣੇ ਵਰਕ ਦੇ ਨਾਲ ਆਪਣੇ ਕੋਲੇ ਸੂਟ ਰੈਡੀ ਹੋ ਕੇ ਆ ਚੁੱਕੇ ਨੇ ਜੀ। ਸਪੈਸ਼ਲ ਵਿਆਹ ਸ਼ਾਦੀ ਵਾਲਿਆਂ ਲਈ, ਜਿਨ੍ਹਾਂ ਨੇ ਕੋਈ ਵਿਆਹ ਦਾ ਪ੍ਰੋਗਰਾਮ ਅਟੈਂਡ ਕਰਨਾ ਹੈ ਜੀ ਜਾਂ ਆਪਦੇ ਘਰ ਦਾ ਵਿਆਹ ਹੈਗਾ, ਸਪੈਸ਼ਲ ਬੁਟੀਕ ਵਰਕ ਵਾਲੇ ਸੂਟ ਆਪਾਂ ਰੈਡੀ ਕਰਵਾ ਲਏ ਨੇ ਜੀ। ਦੇਖੋ, ਬਹੁਤ ਹੀ ਸ਼ਾਨਦਾਰ ਵਰਕ ਹੋਇਆ, ਬਹੁਤ ਹੀ ਜ਼ਿਆਦਾ ਸ਼ਾਨਦਾਰ ਦੁਪੱਟਾ ਬਣਿਆ, ਬਹੁਤ ਹੀ ਸੋਹਣਾ ਕਲਰ ਚਾਰਟ ਹੈ ਜੀ। ਤਿੰਨ ਹਜ਼ਾਰ ਪੈਂਤੀ ਪੈਂਤੀ ਸੌ ਦੀ ਰੇਂਜ ਦੇ ਵਿੱਚ ਸੇਲ ਹੋਣ ਵਾਲੇ ਇਹ ਸਾਰੇ ਸੂਟ ਹੈ ਜੀ, ਜਿਹੜੇ ਬਾਜ਼ਾਰ 'ਚ ਪੈਂਤੀ ਪੈਂਤੀ ਸੌ ਰੁਪਇਆ ਰੇਟ ਮੰਗਦੇ ਆ ਜੀ ਸੋਥੋਂ, ਪਰ ਆਪਾਂ ਬਹੁਤ ਹੀ ਜ਼ਿਆਦਾ ਲੈਸ ਪ੍ਰਾਈਸ ਤੇ ਦੇਵਾਂਗੇ ਜੀ ਇਹ। ਦੇਖੋ, ਕਿੰਨੇ ਸ਼ਾਨਦਾਰ ਸੂਟ ਬਣ ਕੇ ਰੈਡੀ ਹੋਇਆ। ਵਰਕ ਸ਼ਾਨਦਾਰ, ਦੁਪੱਟਾ ਬਹੁਤ ਹੀ ਜ਼ਿਆਦਾ ਸ਼ਾਨਦਾਰ ਰਹੂਗਾ, ਕੱਪੜਾ ਸ਼ਾਨਦਾਰ, ਕੱਪੜੇ ਦੀ ਕੁਆਲਿਟੀ ਵੱਧ ਦੇਵਾਂਗੇ ਜੀ, ਰੇਟ ਤੁਹਾਨੂੰ ਬਹੁਤ ਹੀ ਜ਼ਿਆਦਾ ਘੱਟ ਜੀ। ਬਹੁਤ ਹੀ ਜ਼ਿਆਦਾ ਜੈਨੂਅਨ ਜੇ ਪ੍ਰਾਈਸ ਤੇ ਇਹ ਸੂਟ ਤੁਹਾਨੂੰ ਮਿਲ ਜਾਣਗੇ ਜੀ। ਵੀਡੀਓ ਦੇ ਨਾਲ ਬਣੇ ਰਹੋ, ਆਪਾਂ ਤੁਹਾਨੂੰ ਇਹਨਾਂ ਦਾ ਰੇਟ ਵੀ ਦੱਸਾਂਗੇ ਤੇ ਸਾਰੇ ਕਲਰ ਚਾਰਟ ਵੀ ਦਿਖਾਵਾਂਗੇ ਜੀ। ਵੀਡੀਓ ਨੂੰ ਬਿਲਕੁਲ ਸਕਿਪ ਨਾ ਕਰਿਓ ਜੀ। ਇਹਦਾ ਰੇਟ ਰਹੂਗਾ ਜੀ, ਜਿਹੜੇ ਬਾਜ਼ਾਰ ਦੇ ਵਿੱਚ ਪੈਂਤੀ ਪੈਂਤੀ ਸੌ ਦੀ ਰੇਂਜ ਦੇ ਵਿੱਚ ਸੇਲ ਹੋਣ ਵਾਲੇ ਸਾਰੇ ਸੂਟ ਹੈ ਜੀ, ਪਰ ਆਪਾਂ ਇਹਦਾ ਰੇਟ ਦੇਵਾਂਗੇ ਸਿਰਫ ਅਠਾਰਾਂ ਸੌ ਰੁਪਏ ਜੀ। ਹਾਂਜੀ, ਇਹ ਸਾਰੇ ਸੂਟ ਸ਼ਾਨਦਾਰ ਵਰਕ, ਕੱਪੜਾ ਬਹੁਤ ਹੀ ਜ਼ਿਆਦਾ ਲਾਜਵਾਬ, ਬਿਲਕੁਲ ਨਿਊ ਲੇਟੈਸਟ, ਰੇਟ ਰਹੂਗਾ ਸਿਰਫ ਅਠਾਰਾਂ ਸੌ ਰੁਪਏ ਜੀ। ਇੰਨੇ ਘੱਟ ਪ੍ਰਾਈਸ ਤੇ ਇੰਨੇ ਸੋਹਣੇ ਬੁਟੀਕ ਵਰਕ ਵਾਲੇ ਸੂਟ ਸਿਰਫ ਤੁਹਾਨੂੰ Yaddi pandit Cloth House Chauke ਤੋਂ ਹੀ ਮਿਲ ਸਕਦੇ ਨੇ ਜੀ। ਦੇਖੋ, ਵਰਕ ਚੈੱਕ ਕਰੋ, ਕਿੰਨਾ ਸ਼ਾਨਦਾਰ, ਕਿੰਨੀ ਵਧੀਆ ਫਿਨਿਸ਼ਿੰਗ ਦੇ ਨਾਲ ਵਰਕ ਹੋਇਆ ਹੋਇਆ ਹੈਗਾ ਜੀ। ਬਹੁਤ ਹੀ ਸ਼ਾਨਦਾਰ ਦੁਪੱਟਾ ਬਣਿਆ ਹੋਇਆ ਫੁੱਲ ਹੈਵੀ ਦੇ ਵਿੱਚ ਜੀ।
ਪੈਂਤੀ ਪੈਂਤੀ ਸੌ ਦੀ ਰੇਂਜ ਦੇ ਵਿੱਚ ਇਹ ਸੂਟ ਬਾਜ਼ਾਰ ਦੇ ਵਿੱਚ ਸੇਲ ਹੁੰਦੇ ਨੇ, ਪਰ Yaddi pandit Cloth House Chauke ਤੋਂ ਇਹ ਮਿਲਣਗੇ ਸੋਨੂੰ ਸਿਰਫ ਔਰ ਸਿਰਫ ਅਠਾਰਾਂ ਸੌ ਰੁਪਏ ਜੀ। ਮੌਕੇ ਦਾ ਫਾਇਦਾ ਉਠਾਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਜੀ। ਆਹ ਦੇਖੋ, ਕਲਰ ਚਾਰਟ ਚੈੱਕ ਕਰੋ ਜੀ, ਬਹੁਤ ਹੀ ਲਾਜਵਾਬ ਕਲਰ ਚਾਰਟ ਦੇ ਨਾਲ ਬਹੁਤ ਹੀ ਲਾਜਵਾਬ ਵਰਕ, ਸ਼ਾਨਦਾਰ, ਬਹੁਤ ਹੀ ਜ਼ਿਆਦਾ ਬਿਹਤਰੀਨ ਆਰਟੀਕਲ। ਪੈਂਤੀ ਸੌ ਦੀ ਰੇਂਜ ਦੇ ਵਿੱਚ ਸੇਲ ਹੋਣ ਵਾਲਾ ਇਹ ਸੂਟ ਹੈ, ਪਰ Yaddi pandit Cloth House Chauke ਤੇ ਬਹੁਤ ਵੱਡਾ ਆਫਰ ਲੱਗ ਚੁੱਕਿਆ ਜੀ, ਸਿਰਫ ਅਠਾਰਾਂ ਸੌ ਰੁਪਏ ਜੀ। ਇੱਕ ਵਾਰ ਜ਼ਰੂਰ ਵਿਜ਼ਿਟ ਕਰੋ। ਦਿੱਤੇ ਹੋਏ ਨੰਬਰ ਤੇ ਤੁਸੀਂ ਆਪਣਾ ਆਰਡਰ ਵੀ ਬੁੱਕ ਕਰ ਸਕਦੇ ਹੋ ਜੀ। ਧੰਨਵਾਦ ਜੀ।